The Power of Now ਤੁਹਾਡੇ ਲਈ ਇੱਕ ਕ੍ਰਾਂਤੀਕਾਰੀ ਕਿਤਾਬ ਹੋ ਸਕਦੀ ਹੈ। ਇਹ ਕਿਤਾਬ ਤੁਹਾਨੂੰ ਸਿਖਾਵੇਗੀ ਕਿ ਭਵਿੱਖ ਅਤੇ ਬੀਤੇ ਹੋਏ ਸਮੇਂ ਦੇ ਬੋਝ ਨੂੰ ਛੱਡ ਕੇ ਮੌਜੂਦਾ ਪਲ ਵਿੱਚ ਕਿਵੇਂ ਜਿਉਣਾ ਹੈ। The Power of Now ਨਾਂ ਦੇ ਲੇਖਕ ਏਕਹਾਰਟ ਟੋਲ ਨੇ ਆਪਣੇ ਜੀਵਨ ਦੇ ਤਜਰਬਿਆਂ ਤੋਂ ਇਹ ਸਿੱਖਿਆ ਕਿ ਅਸੀਂ ਅਕਸਰ ਆਪਣੇ ਮਨ ਦੇ ਗੁਲਾਮ ਬਣ ਜਾਂਦੇ ਹਾਂ। ਇਹ ਕਿਤਾਬ ਉਹਨਾਂ ਦੇ ਜੀਵਨ ਦੀ ਕਹਾਣੀ ਤੇ ਆਧਾਰਿਤ ਹੈ। ਉਹਨਾਂ ਨੇ ਆਪਣੇ ਜੀਵਨ ਵਿੱਚ ਇੱਕ ਸਮਾਂ ਉਹ ਵੀ ਵੇਖਿਆ ਜਦ ਉਹ ਬਹੁਤ ਜ਼ਿਆਦਾ ਤਣਾਅ, ਚਿੰਤਾ ਅਤੇ ਉਦਾਸੀ ਵਿੱਚ ਜ਼ਿੰਦਗੀ ਜੀ ਰਹੇ ਸਨ। ਉਹਨਾਂ ਨੂੰ ਅਹਿਸਾਸ ਹੋਇਆ ਕਿ ਪੁਰਾਣੀ ਗੱਲਾਂ ਤੇ ਭਵਿੱਖ ਬਾਰੇ ਸੋਚਦੇ ਰਹਿਣਾ ਸਿਰਫ ਇੱਕ ਭਰਮ ਹੈ, ਅਸਲ ਜੀਵਨ ਤਾਂ ਇਸ ਹੀ ਪਲ ਵਿੱਚ ਹੈ। ਚੈਪਟਰ 1। ਤੁਸੀਂ ਤੁਹਾਡਾ ਮਨ ਨਹੀਂ ਹੋ। ਜਦੋਂ ਤੁਸੀਂ ਆਪਣੇ ਵਿਚਾਰਾਂ ਨੂੰ ਵੇਖੋ, ਨਾ ਕਿ ਉਹਨਾਂ ਨਾਲ ਇੱਕ ਹੋਵੋ, ਤਾਂ ਤੁਹਾਨੂੰ ਅਸਲ ਆਜ਼ਾਦੀ ਮਿਲੇਗੀ। ਮਨ ਬਹੁਤ ਵਧੇਰੇ ਬੋਝ ਪੈਦਾ ਕਰਦਾ ਹੈ, ਪਰ ਜੇਕਰ ਤੁਸੀਂ ਵਿਚਾਰਾਂ ਤੋਂ ਉੱਪਰ ਉਠੋ ਤਾਂ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। The Power of Now ਤੁਹਾਨੂੰ ਸਿਖਾਵੇਗੀ ਕਿ ਮੌਜੂਦਾ ਪਲ ਵਿੱਚ ਜਿਉਣਾ ਹੀ ਅਸਲ ਸ਼ਾਂਤੀ ਅਤੇ ਖੁਸ਼ੀ ਦਾ ਰਾਹ ਹੈ। ਏਕਹਾਰਟ ਟੋਲ ਨੇ ਇੱਕ ਬਹੁਤ ਵਧੀਆ ਵਿਚਾਰ ਪੇਸ਼ ਕੀਤਾ ਜੋ ਪੂਰੀ ਕਿਤਾਬ ਦੀ ਨੀਂਹ ਰੱਖਦਾ ਹੈ। ਉਹ ਕਹਿੰਦੇ ਹਨ ਕਿ ਆਪਣੇ ਮਨ ਨੂੰ ਇੱਕ ਅਜਿਹੀ ਨਦੀ ਵਜੋਂ ਸੋਚੋ ਜੋ ਹਮੇਸ਼ਾ ਵਗਦੀ ਰਹਿੰਦੀ ਹੈ। ਅਕਸਰ ਲੋਕ ਆਪਣੇ ਚਲਦੇ ਰਹਿਣ ਵਾਲੇ ਵਿਚਾਰਾਂ ਨੂੰ ਹੀ ਆਪਣੀ ਅਸਲੀ ਪਹਿਚਾਣ ਮੰਨ ਲੈਂਦੇ ਹਨ, ਪਰ ਲੇਖਕ ਇਸ ਗੱਲ ਨੂੰ ਚੁਣੌਤੀ ਦਿੰਦੇ ਹਨ। ਉਹ ਸਾਨੂੰ ਸਲਾਹ ਦਿੰਦੇ ਹਨ ਕਿ ਆਪਣੇ ਵਿਚਾਰਾਂ ਨੂੰ ਨਿਰਪੱਖ ਹੋ ਕੇ ਦੇਖੋ, ਬਿਨਾਂ ਕਿਸੇ ਨਿੰਦਾ ਜਾਂ ਵਿਆਖਿਆ ਦੇ। ਤੁਸੀਂ ਆਪਣੇ ਵਿਚਾਰ ਨਹੀਂ, ਤੁਸੀਂ ਉਹ ਸਚੇਤਨਾ ਹੋ ਜੋ ਉਹਨਾਂ ਨੂੰ ਦੇਖ ਰਹੀ ਹੈ। ਕਲਪਨਾ ਕਰੋ ਕਿ ਤੁਸੀਂ ਇੱਕ ਨਦੀ ਦੇ ਕੰਢੇ ਬੈਠੇ ਹੋ ਅਤੇ ਪਾਣੀ ਵਗਦਾ ਦੇਖ ਰਹੇ ਹੋ। ਤੁਸੀਂ ਉਹ ਪਾਣੀ ਨਹੀਂ ਹੋ, ਤੁਸੀਂ ਉਹ ਵਿਅਕਤੀ ਹੋ ਜੋ ਪਾਣੀ ਦੇ ਬਹਾਵ ਨੂੰ ਦੇਖ ਰਿਹਾ ਹੈ। ਲੇਖਕ ਇਹ ਦਰਸਾਉਂਦੇ ਹਨ ਕਿ ਅਸਲੀ ਆਤਮਚੇਤਨਾ ਤਦ ਆਉਂਦੀ ਹੈ ਜਦ ਤੁਸੀਂ ਇਹ ਅੰਤਰ ਪਛਾਣਦੇ ਹੋ। ਮਨ ਇੱਕ ਸੰਤ, ਪਰ ਤੁਸੀਂ ਉਸ ਦੇ ਗੁਲਾਮ ਨਹੀਂ। ਲੇਖਕ ਦੱਸਦੇ ਹਨ ਕਿ ਮਨ ਸਿਰਫ ਇੱਕ ਟੂਲ ਹੈ, ਇੱਕ ਰੇਡੀਓ ਵਾਂਗ ਜੋ ਵਿਚਾਰ, ਯਾਦਾਂ ਅਤੇ ਚਿੰਤਾਵਾਂ ਨੂੰ ਹਰ ਵੇਲੇ ਬਰਾਡਕਾਸਟ ਕਰਦਾ ਰਹਿੰਦਾ ਹੈ, ਪਰ ਤੁਸੀਂ ਉਹ ਹੋ ਜੋ ਇਹ ਤੈਅ ਕਰਦੇ ਹੋ ਕਿ ਕਿਹੜਾ ਸਟੇਸ਼ਨ ਸੁਣਨਾ ਹੈ। ਜੇਕਰ ਤੁਸੀਂ ਇਹ ਸਮਝ ਲਓ ਕਿ ਤੁਸੀਂ ਆਪਣੇ ਮਨ ਤੋਂ ਵੱਖਰੀ ਇੱਕ ਸੁਚੇਤ ਹਸਤੀ ਹੋ, ਤਾਂ ਤੁਹਾਨੂੰ ਇਹ ਅਹਿਸਾਸ ਹੋਵੇਗਾ ਕਿ ਅਤੀਤ ਅਤੇ ਭਵਿੱਖ ਸਿਰਫ ਭਰਮ ਹਨ, ਅਸਲੀਅਤ ਕੇਵਲ ਇਸ ਮੌਜੂਦਾ ਪਲ ਵਿੱਚ ਹੈ। ਹੌਲੀ-ਹੌਲੀ ਜਿਉਣਾ ਸ਼ੁਰੂ ਕਰੋ। ਗਹਿਰੀ ਸਾਹ ਲਵੋ, ਮਹਿਸੂਸ ਕਰੋ ਕਿ ਹਵਾ ਤੁਹਾਡੇ ਫੇਫੜਿਆਂ ਵਿੱਚ ਵੜ ਰਹੀ ਹੈ। ਆਪਣੇ ਸਰੀਰ ਦੀਆਂ ਸੰਵੇਦਨਾਵਾਂ ਤੇ ਧਿਆਨ ਦਿਓ। ਇਹੀ ਅਸਲ ਤੁਸੀਂ ਹੋ, ਇਸ ਪਲ ਵਿੱਚ, ਇੱਥੇ ਹੀ। ਜਿਵੇਂ ਹੀ ਤੁਸੀਂ ਇਸ ਮੌਜੂਦਾ ਪਲ ਨੂੰ ਪੂਰੀ ਤਰ੍ਹਾਂ ਅਪਣਾ ਲੈਂਦੇ ਹੋ, ਤੁਸੀਂ ਜੀਵਨ ਦੇ ਅਸਲ ਸਾਰ ਨੂੰ ਛੂਹ ਲੈਂਦੇ ਹੋ। ਯਾਦ ਰੱਖੋ, ਤੁਸੀਂ ਆਪਣੇ ਮਨ ਨਹੀਂ ਹੋ, ਤੁਸੀਂ ਉਹ ਸਚੇਤਨਾ ਹੋ ਜੋ ਮਨ ਅਤੇ ਵਿਚਾਰਾਂ ਤੋਂ ਪਰੇ ਹੈ। ਇਹੀ ਸਚੇਤਨਾ ਤੁਹਾਨੂੰ ਅੰਦਰੂਨੀ ਸ਼ਾਂਤੀ ਅਤੇ ਅਸਲ ਖੁਸ਼ੀ ਦੀ ਚਾਬੀ ਦਿੰਦੀ ਹੈ। ਚੈਪਟਰ 2। ਸਚੇਤਨਾ। ਸਚੇਤਨਾ ਉਹ ਤਾਕਤ ਹੈ ਜੋ ਸਾਨੂੰ ਹਮੇਸ਼ਾ ਲਈ ਦਰਦ ਅਤੇ ਦੁੱਖ ਦੇ ਜਾਲ ਤੋਂ ਛੁਟਕਾਰਾ ਦਿਵਾ ਸਕਦੀ ਹੈ। ਅਸੀਂ ਅਕਸਰ ਭਾਵਨਾਵਾਂ ਅਤੇ ਯਾਦਾਂ ਦਾ ਭਾਰੀ ਬੋਝ ਚੁੱਕ ਕੇ ਘੁੰਮਦੇ ਹਾਂ। ਇਹ ਭਾਵਨਾਵਾਂ ਸਾਡੇ ਉੱਤੇ ਦਬਾਅ ਪੈਦਾ ਕਰ ਸਕਦੀਆਂ ਹਨ। ਇਹ ਪਛਤਾਵੇ, ਚਿੰਤਾਵਾਂ ਅਤੇ ਭੈ ਵਾਲੇ ਇੱਕ ਭਾਰੇ ਬੈਗ ਵਾਂਗ ਹੁੰਦੀਆਂ ਹਨ।
ਪਰ ਅਸਲ ਆਜ਼ਾਦੀ ਸਿਰਫ ਮੌਜੂਦਾ ਪਲ ਵਿੱਚ ਹੈ। ਕਲਪਨਾ ਕਰੋ, ਤੁਸੀਂ ਕਲਾਸ ਵਿੱਚ ਬੈਠੇ ਹੋ, ਅਤੀਤ ਕੱਲ੍ਹ ਦਾ ਹੋਮਵਰਕ ਹੈ, ਭਵਿੱਖ ਕੱਲ੍ਹ ਦੀ ਪ੍ਰੀਖਿਆ ਹੈ, ਪਰ ਇਸ ਸਮੇਂ ਤੁਸੀਂ ਆਪਣੇ ਅਧਿਆਪਕ ਦੀ ਗੱਲ ਸੁਣ ਰਹੇ ਹੋ। ਇਹ ਮੌਜੂਦਾ ਪਲ ਹੈ। ਮਨ ਇੱਕ ਛੋਟੀ ਜਿਹੀ ਬੋਲਦੀ ਆਵਾਜ਼ ਹੈ। ਕਈ ਵਾਰ ਸਾਡਾ ਦਿਮਾਗ ਬਹੁਤ ਵਿਅਸਤ ਹੋ ਜਾਂਦਾ ਹੈ। ਇਹ ਉਸ ਛੋਟੀ ਜਿਹੀ ਆਵਾਜ਼ ਵਾਂਗ ਹੈ ਜੋ ਹਰ ਸਮੇਂ ਕੁਝ ਨਾ ਕੁਝ ਬਕਬਕ ਕਰਦੀ ਰਹਿੰਦੀ ਹੈ। ਇਹ ਵਿਚਾਰ ਅਤੇ ਭਾਵਨਾਵਾਂ ਬਣਾਉਂਦੀ ਹੈ। ਪਰ ਇਮੇਜਿਨ ਕਰੋ, ਤੁਸੀਂ ਆਕਾਸ਼ ਵਿੱਚ ਬੱਦਲ ਦੇਖ ਰਹੇ ਹੋ। ਇਹ ਵਿਚਾਰ ਉਹਨਾਂ ਬੱਦਲਾਂ ਵਾਂਗ ਹਨ ਜੋ ਆਉਂਦੇ ਹਨ ਤੇ ਚਲੇ ਜਾਂਦੇ ਹਨ। ਤੁਹਾਨੂੰ ਉਹਨਾਂ ਨੂੰ ਫੜਨ ਦੀ ਜ਼ਰੂਰਤ ਨਹੀਂ, ਸਿਰਫ ਦੇਖੋ ਤੇ ਜਾਣ ਦਿਓ। ਤੁਸੀਂ ਆਪਣਾ ਮਨ ਨਹੀਂ, ਤੁਸੀਂ ਉਹ ਹੋ ਜੋ ਮਨ ਨੂੰ ਦੇਖਦੇ ਹੋ। ਆਪਣੇ ਮਨ ਨੂੰ ਇੱਕ ਪੁਰਾਣੇ ਗੀਤ ਚਲਾਉਣ ਵਾਲੇ ਛੋਟੇ ਰੇਡੀਓ ਵਾਂਗ ਸੋਚੋ। ਇਹ ਹਮੇਸ਼ਾ ਜਾਂ ਤਾਂ ਅਤੀਤ ਬਾਰੇ ਸੋਚਦਾ ਹੈ ਜਾਂ ਭਵਿੱਖ ਦੀ ਚਿੰਤਾ ਕਰਦਾ ਹੈ, ਪਰ ਤੁਸੀਂ ਇਹ ਰੇਡੀਓ ਨਹੀਂ ਹੋ। ਤੁਸੀਂ ਉਹ ਹੋ ਜੋ ਇਹ ਰੇਡੀਓ ਬੰਦ ਕਰ ਸਕਦੇ ਹੋ ਤੇ ਜੀਵਨ ਦਾ ਆਨੰਦ ਲੈ ਸਕਦੇ ਹੋ। ਲੇਖਕ ਚਾਹੁੰਦੇ ਹਨ ਕਿ ਅਸੀਂ ਇਹ ਗੱਲ ਅੰਦਰੋਂ ਗਹਿਰੀ ਤਰ੍ਹਾਂ ਸਮਝੀਏ। ਸਾਡੇ ਕੋਲ ਜੋ ਕੁਝ ਵੀ ਹੈ, ਉਹ ਹੁਣੇ ਹੀ ਹੈ। ਅਤੀਤ ਲੰਘ ਗਿਆ, ਭਵਿੱਖ ਹਾਲੇ ਆਇਆ ਨਹੀਂ, ਸਿਰਫ ਮੌਜੂਦਾ ਪਲ ਅਸਲ ਹੈ। ਜਦ ਤੁਸੀਂ ਦੁਪਹਿਰ ਦਾ ਭੋਜਨ ਖਾ ਰਹੇ ਹੋ ਤਾਂ ਹਰ ਨਿਵਾਲੇ ਦਾ ਸਵਾਦ ਮਹਿਸੂਸ ਕਰੋ। ਜਦ ਤੁਸੀਂ ਖੇਡ ਰਹੇ ਹੋ ਤਾਂ ਆਪਣੇ ਪੈਰਾਂ ਹੇਠਾਂ ਘਾਹ ਨੂੰ ਮਹਿਸੂਸ ਕਰੋ। ਇਹੀ ਅਸਲ ਜੀਵਨ ਹੈ। ਹੁਣ ਨੂੰ ਸਵੀਕਾਰੋ ਅਤੇ ਦਰਦ ਪੀੜਾ ਤੋਂ ਮੁਕਤ ਹੋ ਜਾਓ। ਜਦੋਂ ਅਸੀਂ ਦਰਦ ਅਤੇ ਪੀੜਾ ਤੋਂ ਆਜ਼ਾਦ ਹੁੰਦੇ ਹਾਂ ਤਾਂ ਇਹ ਇੱਕ ਹਨੇਰੇ ਕਮਰੇ ਤੋਂ ਨਿਕਲ ਕੇ ਸੂਰਜ ਦੀ ਰੋਸ਼ਨੀ ਵਿੱਚ ਕਦਮ ਰੱਖਣ ਵਾਂਗ ਹੁੰਦਾ ਹੈ, ਜਿੱਥੇ ਅਸੀਂ ਹਲਕਾ ਅਤੇ ਖੁਸ਼ ਮਹਿਸੂਸ ਕਰਦੇ ਹਾਂ। ਮੌਜੂਦਾ ਪਲ ਵਿੱਚ ਡੁੱਬੋ, ਇਹ ਅਸਲ ਆਜ਼ਾਦੀ ਹੈ। ਕਲਪਨਾ ਕਰੋ ਕਿ ਤੁਸੀਂ ਇੱਕ ਸ਼ਾਂਤ ਕਮਰੇ ਵਿੱਚ ਬੈਠੇ ਹੋ, ਹਵਾ ਸ਼ਾਂਤ ਹੈ ਅਤੇ ਤੁਹਾਡਾ ਮਨ ਇੱਕ ਛਣ ਲਈ ਹਮੇਸ਼ਾ ਦੀ ਚਲਦੀ ਬਾਤਚੀਤ ਤੋਂ ਮੁਕਤ ਹੋ ਜਾਂਦਾ ਹੈ। ਤੁਸੀਂ ਨਾ ਤਾਂ ਅਤੀਤ ਬਾਰੇ ਸੋਚ ਰਹੇ ਹੋ, ਨਾ ਭਵਿੱਖ ਦੀ ਚਿੰਤਾ ਕਰ ਰਹੇ ਹੋ। ਤੁਸੀਂ ਸਿਰਫ ਹੁਣ ਵਿੱਚ ਹੋ। ਇਹੀ the power of ਨਾਓ ਹੈ। ਇਸ ਪਾਵਰ ਨੂੰ ਹਾਸਲ ਕਰਨ ਲਈ ਸਭ ਤੋਂ ਵਧੀਆ ਤਕਨੀਕ ਮਾਈਂਡਫੁਲ ਹੋਣਾ ਹੈ, ਅਰਥਾਤ ਆਪਣੀ ਆਸ-ਪਾਸ ਦੀ ਹਰ ਚੀਜ਼ ਨਾਲ ਜਾਗਰੂਕ ਹੋਣਾ ਤੇ ਸ਼ਾਂਤ ਰਹਿਣਾ। ਨਿਯਮਤ ਕਾਰਜਾਂ ਜਿਵੇਂ ਕਿ ਤੁਰਨਾ, ਗੱਲ ਕਰਨੀ, ਖਾਣਾ ਤੇ ਸਾਹ ਲੈਣਾ, ਇਹਨਾਂ ਉੱਤੇ ਪੂਰੀ ਤਰ੍ਹਾਂ ਧਿਆਨ ਦੇਣ ਨਾਲ ਅਸੀਂ ਅੰਦਰੂਨੀ ਸ਼ਾਂਤੀ ਪ੍ਰਾਪਤ ਕਰ ਸਕਦੇ ਹਾਂ। ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਹਮੇਸ਼ਾ ਜਾਂ ਤਾਂ ਅਤੀਤ ਦੀਆਂ ਗਲਤੀਆਂ ਬਾਰੇ ਸੋਚਦੇ ਰਹਿੰਦੇ ਹਨ ਜਾਂ ਭਵਿੱਖ ਦੀ ਚਿੰਤਾ ਕਰਦੇ ਰਹਿੰਦੇ ਹਨ, ਪਰ ਨਾ ਤਾਂ ਪਛਤਾਵਾ ਕੀਤੇ ਹੋਏ ਅਤੀਤ ਨੂੰ ਬਦਲ ਸਕਦਾ ਹੈ, ਨਾ ਹੀ ਭਵਿੱਖ ਦੀ ਚਿੰਤਾ ਅਸੀਂ ਜੋ ਚਾਹੁੰਦੇ ਹਾਂ ਉਹ ਦੇ ਸਕਦੀ ਹੈ। ਇੱਕ ਵਿਦਿਆਰਥੀ ਜੇਕਰ ਫੇਲ ਹੋ ਗਿਆ ਤਾਂ ਰੋਣ ਨਾਲ ਕੁਝ ਨਹੀਂ ਬਣਨਾ। ਨਾ ਤਾਂ ਉਹ ਇਸ ਦੁੱਖ ਨੂੰ ਦੂਰ ਕਰ ਸਕਦਾ ਹੈ, ਨਾ ਹੀ ਅਤੀਤ ਬਦਲ ਸਕਦਾ ਹੈ। ਇਸ ਕਰਕੇ ਅਤੀਤ ਅਤੇ ਭਵਿੱਖ ਦੀ ਚਿੰਤਾ ਛੱਡੋ ਅਤੇ ਹੁਣ ਵਿੱਚ ਜਿਉ।
ਅਸੀਂ ਅਕਸਰ ਆਪਣੀਆਂ ਭਾਵਨਾਵਾਂ ਵਿੱਚ ਇੰਨਾ ਖੋ ਜਾਂਦੇ ਹਾਂ ਕਿ ਅਸੀਂ ਮੰਨ ਲੈਂਦੇ ਹਾਂ ਕਿ ਅਸੀਂ ਉਹੀ ਭਾਵਨਾਵਾਂ ਹਾਂ, ਪਰ ਇਹੀ ਗਲਤੀ ਹੈ। ਭਾਵਨਾਵਾਂ ਆਉਂਦੀਆਂ ਜਾਂਦੀਆਂ ਹਨ, ਉਹ ਟੈਂਪਰੇਰੀ ਹਨ, ਤੁਸੀਂ ਉਹਨਾਂ ਤੋਂ ਵੱਖਰੇ ਹੋ। ਤੁਸੀਂ ਆਪਣਾ ਮਨ ਨਹੀਂ, ਤੁਸੀਂ ਉਹ ਹੋ ਜੋ ਆਪਣੇ ਵਿਚਾਰਾਂ ਨੂੰ ਦੇਖਦੇ ਹੋ। ਅਸੀਂ ਆਪਣੇ ਵਿਚਾਰਾਂ ਅਤੇ ਭਾਵਨਾਵਾਂ ਨਾਲ ਇੰਨਾ ਜੁੜ ਜਾਂਦੇ ਹਾਂ ਕਿ ਉਹ ਸਾਨੂੰ ਮੌਜੂਦਾ ਪਲ ਤੋਂ ਦੂਰ ਲੈ ਜਾਂਦੇ ਹਨ। ਪਰ ਅਸੀਂ ਆਪਣੇ ਮਨ ਦੇ ਦਰਸ਼ਕ ਹਾਂ, ਉਸ ਦੇ ਗੁੰਝਲਦਾਰ ਵਿਚਾਰਾਂ ਦੇ ਗੁਲਾਮ ਨਹੀਂ। ਸਾਨੂੰ ਆਪਣੇ ਵਿਚਾਰਾਂ ਨੂੰ ਆਉਣ ਅਤੇ ਜਾਣ ਦੇਣਾ ਚਾਹੀਦਾ ਹੈ, ਉਹਨਾਂ ਨਾਲ ਆਸਕਤ ਨਹੀਂ ਹੋਣਾ। ਮੌਜੂਦਾ ਪਲ ਵਿੱਚ ਪੂਰੀ ਜਾਗਰੂਕਤਾ ਨਾਲ ਜੀਣਾ ਹੀ ਅਸਲ ਸ਼ਾਂਤੀ ਅਤੇ ਖੁਸ਼ਹਾਲੀ ਦਾ ਤਰੀਕਾ ਹੈ। ਲੇਖਕ ਕਈ ਵੱਖ-ਵੱਖ ਤਕਨੀਕਾਂ ਦੀ ਸਿਫਾਰਿਸ਼ ਕਰਦੇ ਹਨ, ਜਿਵੇਂ ਕਿ ਸਾਹ ਲੈਣ ਤੇ ਧਿਆਨ ਦੇਣਾ ਅਤੇ ਆਸ-ਪਾਸ ਵਾਪਰ ਰਹੀਆਂ ਚੀਜ਼ਾਂ ਦਾ ਧਿਆਨ ਨਾਲ ਅਵਲੋਕਨ ਕਰਨਾ। ਇਹ ਵਿਧੀਆਂ ਸਾਨੂੰ ਮੌਜੂਦਾ ਪਲ ਵਿੱਚ ਵਾਪਸ ਲਿਆਉਣ ਅਤੇ ਮਨ ਦੀ ਉਥਲ-ਪੁਥਲ ਨੂੰ ਖਤਮ ਕਰਨ ਵਿੱਚ ਮਦਦ ਕਰਦੀਆਂ ਹਨ। ਅਸੀਂ ਅਕਸਰ ਸੋਚਦੇ ਹਾਂ ਕਿ ਪ੍ਰੈਜ਼ੈਂਸ ਭਵਿੱਖ ਦੀ ਕਿਸੇ ਘਟਨਾ ਦੀ ਉਡੀਕ ਕਰਨਾ ਜਾਂ ਕਿਸੇ ਸਰਗਰਮੀ ਵਿੱਚ ਸ਼ਾਮਲ ਹੋਣ ਬਾਰੇ ਹੈ, ਪਰ ਲੇਖਕ ਦੱਸਦੇ ਹਨ ਕਿ ਅਸਲ ਪ੍ਰੈਜ਼ੈਂਸ ਇਸ ਤੋਂ ਕਈ ਗੁਣਾ ਗਹਿਰੀ ਹੈ। ਇਹ ਮੌਜੂਦਾ ਪਲ ਵਿੱਚ ਪੂਰੀ ਤਰ੍ਹਾਂ ਜਾਗਰੂਕ ਹੋਣ ਅਤੇ ਉਸ ਵਿੱਚ ਪੂਰੀ ਤਰ੍ਹਾਂ ਡੁੱਬ ਜਾਣ ਦੀ ਅਵਸਥਾ ਹੈ। ਇਹ ਕਿਸੇ ਵੀ ਚੀਜ਼ ਦੀ ਨਿੰਦਾ ਜਾਂ ਨਿਆਇਕਤਾ ਕਰਨ ਦੀ ਬਜਾਏ ਜੋ ਕੁਝ ਵੀ ਵਾਪਰ ਰਿਹਾ ਹੈ, ਉਸ ਨੂੰ ਸਵੀਕਾਰ ਕਰਨ ਬਾਰੇ ਹੈ। ਅਸੀਂ ਆਮ ਤੌਰ ਤੇ ਇੰਤਜ਼ਾਰ ਨੂੰ ਸਮੇਂ ਦੀ ਬਰਬਾਦੀ ਮੰਨਦੇ ਹਾਂ, ਪਰ ਲੇਖਕ ਇਸ ਦਾ ਉਲਟ ਦੱਸਦੇ ਹਨ। ਸੱਚਾ ਇੰਤਜ਼ਾਰ ਇਹ ਨਹੀਂ ਕਿ ਅਸੀਂ ਭਵਿੱਖ ਬਾਰੇ ਉਤਸੁਕ ਰਹੀਏ, ਬਲਕਿ ਇਹ ਹੈ ਕਿ ਅਸੀਂ ਮੌਜੂਦਾ ਪਲ ਵਿੱਚ ਪੂਰੀ ਤਰ੍ਹਾਂ ਹਾਜ਼ਰ ਰਹੀਏ। ਜਦੋਂ ਅਸੀਂ ਆਪਣੇ ਵਿਚਾਰਾਂ ਅਤੇ ਭਾਵਨਾਵਾਂ ਨਾਲ ਹੱਦ ਤੋਂ ਵੱਧ ਜੁੜ ਜਾਂਦੇ ਹਾਂ, ਤਾਂ ਅਸੀਂ ਬਾਹਰੀ ਦੁਨੀਆ ਦੀ ਸੁੰਦਰਤਾ ਨੂੰ ਪੂਰੀ ਤਰ੍ਹਾਂ ਨਹੀਂ ਦੇਖ ਸਕਦੇ, ਪਰ ਜਦੋਂ ਅਸੀਂ ਪ੍ਰੈਜ਼ੈਂਟ ਮੋਮੈਂਟ ਵਿੱਚ ਸ਼ਾਂਤ ਅਤੇ ਪੂਰੀ ਤਰ੍ਹਾਂ ਮੌਜੂਦ ਰਹਿੰਦੇ ਹਾਂ, ਤਾਂ ਅਸੀਂ ਇੱਕ ਡੂੰਘਾ ਸੰਬੰਧ ਮਹਿਸੂਸ ਕਰਦੇ ਹਾਂ। ਇਹੋ ਜਿਹਾ ਜਿਵੇਂ ਕਿਸੇ ਸ਼ਾਂਤ ਝੀਲ ਦਾ ਪਾਣੀ ਆਪਣੀ ਡੂੰਘਾਈ ਦਿਖਾਉਂਦਾ ਹੈ, ਠੀਕ ਉਸੇ ਤਰ੍ਹਾਂ ਪ੍ਰੈਜ਼ੈਂਸ ਦੀ ਸ਼ਾਂਤੀ ਸਾਨੂੰ ਆਲੇ-ਦੁਆਲੇ ਦੀ ਸੁੰਦਰਤਾ ਦਿਖਾਉਣ ਵਿੱਚ ਮਦਦ ਕਰਦੀ ਹੈ। ਲੇਖਕ ਦੱਸਦੇ ਹਨ ਕਿ ਪ੍ਰੈਜ਼ੈਂਸ ਦੇ ਸਭ ਤੋਂ ਉੱਚੇ ਪੱਧਰ ਤੇ ਅਸੀਂ ਸਿਰਫ ਆਪਣੇ ਹਾਨੀਕਾਰਕ ਵਿਚਾਰਾਂ ਅਤੇ ਭਾਵਨਾਵਾਂ ਦੀ ਗਿਰਫਤ ਵਿੱਚ ਨਹੀਂ ਰਹਿੰਦੇ, ਬਲਕਿ ਅਸੀਂ ਇੱਕ ਸ਼ੁੱਧ ਚੇਤਨਾ ਦਾ ਅਨੁਭਵ ਕਰਦੇ ਹਾਂ। ਇਹ ਅਸਲ ਵਿੱਚ ਸਾਡੀ ਸੱਚੀ ਹਸਤੀਆਂ ਦਾ ਅਨੁਭਵ ਹੁੰਦਾ ਹੈ, ਜੋ ਕਿ ਅਨੰਤ, ਸ਼ਾਂਤ ਅਤੇ ਖੁਸ਼ੀ ਦਾ ਸਰੋਤ ਹੈ। ਸਭ ਤੋਂ ਮਹੱਤਵਪੂਰਨ ਬਾਤ ਇਹ ਹੈ ਕਿ ਮੌਜੂਦਾ ਪਲ ਵਿੱਚ ਜੀਣਾ ਇੱਕ ਅਭਿਆਸ ਦੁਆਰਾ ਵਿਕਸਿਤ ਹੋਣ ਵਾਲੀ ਚੀਜ਼ ਹੈ। ਗਹਿਰੀਆਂ ਸਾਹਾਂ ਲੈਣ, ਧਿਆਨ ਕਰਨ ਅਤੇ ਛੋਟੇ-ਛੋਟੇ ਕਦਮ ਚੁੱਕ ਕੇ ਮੌਜੂਦਾ ਪਲ ਵਿੱਚ ਆਪਣੇ ਆਪ ਨੂੰ ਲਿਆਉਣ ਦੁਆਰਾ ਅਸੀਂ ਇਸ ਯਾਤਰਾ ਦੀ ਸ਼ੁਰੂਆਤ ਕਰ ਸਕਦੇ ਹਾਂ। ਲੇਖਕ ਨਾਉ ਦੀ ਸ਼ਕਤੀ ਤੋਂ ਵੀ ਪਰੇ ਜਾ ਕੇ ਸਾਨੂੰ ਸਾਡੇ ਅੰਦਰ ਮੌਜੂਦ ਇੱਕ ਡੂੰਘੀ ਹਕੀਕਤ ਬਾਰੇ ਦੱਸਦੇ ਹਨ। ਉਹ ਕਹਿੰਦੇ ਹਨ ਕਿ ਸਾਡਾ ਅਸਲ ਅੰਦਰੂਨੀ ਸਰੀਰ ਸਾਡੀ ਅਸਲੀ ਹਸਤੀਆਂ ਹੈ। ਅਸੀਂ ਸ਼ਬਦਾਂ ਅਤੇ ਵਿਚਾਰਧਾਰਾਵਾਂ ਤੋਂ ਪਰੇ ਜਾ ਕੇ ਇੱਕ ਅਦ੍ਰਿਸ਼ਟ ਹਕੀਕਤ ਦਾ ਅਨੁਭਵ ਕਰ ਸਕਦੇ ਹਾਂ, ਜੋ ਸਾਡੀ ਸੱਚੀ ਮੌਜੂਦਗੀ ਦਾ ਸਰੋਤ ਹੈ। ਸਾਡਾ ਭੌਤਿਕ ਸਰੀਰ ਅਤੇ ਮਨ ਅਸਥਾਈ ਹਨ, ਪਰ ਸਾਡੀ ਅੰਦਰੂਨੀ ਸਰੀਰ ਗਹਿਰੀ, ਸਥਿਰ ਅਤੇ ਅਨੰਤ ਹੈ।
ਇਹ ਕਦੇ ਵੀ ਸਿਰਫ ਸਮਝਿਆ ਨਹੀਂ ਜਾ ਸਕਦਾ, ਇਹ ਸਿਰਫ ਮਹਿਸੂਸ ਕੀਤਾ ਜਾ ਸਕਦਾ ਹੈ। ਗਹਿਰੀ ਸਾਹ ਲੈਣ, ਸ਼ਾਂਤ ਸੰਗੀਤ ਸੁਣਨ ਅਤੇ ਪ੍ਰਕਿਰਤੀ ਵਿੱਚ ਸਮਾਂ ਬਿਤਾਉਣ ਜਿਹੀਆਂ ਗਤੀਵਿਧੀਆਂ ਦੁਆਰਾ ਅਸੀਂ ਆਪਣੇ ਅੰਦਰੂਨੀ ਸਰੀਰ ਨਾਲ ਜੁੜ ਸਕਦੇ ਹਾਂ। ਇਹ ਅਨੁਭਵ ਸਾਡੇ ਜੀਵਨ ਵਿੱਚ ਇੱਕ ਡੂੰਘਾ ਬਦਲਾਅ ਲਿਆਉਂਦਾ ਹੈ, ਜਿਸ ਨਾਲ ਸਾਨੂੰ ਵਧੇਰੇ ਸ਼ਾਂਤੀ, ਆਨੰਦ ਅਤੇ ਜੀਵਨ ਸ਼ਕਤੀ ਮਿਲਦੀ ਹੈ। ਆਪਣੀ ਅੰਦਰੂਨੀ ਸਰੀਰ ਨਾਲ ਜੁੜਨ ਤੋਂ ਪਹਿਲਾਂ ਭੂਤਕਾਲ ਦੇ ਬੋਝ ਨੂੰ ਛੱਡਣਾ ਜ਼ਰੂਰੀ ਹੈ। ਮਾਫ਼ ਕਰਨਾ, ਅਤੀਤ ਨੂੰ ਛੱਡਣਾ ਅਤੇ ਮੌਜੂਦਾ ਪਲ ਵਿੱਚ ਪੂਰੀ ਤਰ੍ਹਾਂ ਜਿਉਣਾ ਹੀ ਅਸਲ ਆਜ਼ਾਦੀ ਦਾ ਰਾਹ ਹੈ। ਜਦੋਂ ਅਸੀਂ ਆਪਣੇ ਅੰਦਰ ਡੂੰਘਾਈ ਵਿੱਚ ਜਾਂਦੇ ਹਾਂ, ਤਾਂ ਅਸੀਂ ਸ਼ਬਦਾਂ ਅਤੇ ਵਿਚਾਰਧਾਰਾਵਾਂ ਤੋਂ ਪਰੇ ਇੱਕ ਸ਼ਾਂਤ ਅਤੇ ਅਨੰਤ ਥਾਂ ਪਾਉਂਦੇ ਹਾਂ। ਇਹ ਹੀ ਅੰਦਰੂਨੀ ਸਰੀਰ ਹੈ। ਇਹ ਮਹਿਸੂਸ ਕਰਨ ਦੀ ਕੋਸ਼ਿਸ਼ ਕਰੋ, ਇਸ ਦੀ ਊਰਜਾ ਨੂੰ ਆਪਣੇ ਅੰਦਰ ਵਗਣ ਦਿਓ।
ਅਧਿਆਇ 7। ਇਹ ਉਹ ਦਰਵਾਜ਼ੇ ਹਨ ਜੋ ਸਾਨੂੰ ਆਪਣੇ ਮਨ ਦੀ ਹੱਦਾਂ ਤੋਂ ਪਰੇ ਲੈ ਜਾਂਦੇ ਹਨ ਅਤੇ ਡੂੰਘੀ ਮੌਜੂਦਾ ਪਲ ਦੀ ਸੁਚੇਤਤਾ ਅਤੇ ਆਤਮਿਕ ਜਾਗਰੂਕਤਾ ਦਾ ਅਨੁਭਵ ਕਰਾਉਂਦੇ ਹਨ। ਅਰਥ ਉਹ ਅਨੰਤ, ਨਿਰਾਕਾਰ ਚੇਤਨਾ ਜੋ ਸਾਡੇ ਭੌਤਿਕ ਅਸਤਿਤਵ ਤੋਂ ਪਰੇ ਹੈ, ਇਸ ਨੂੰ ਸ਼ਬਦਾਂ ਨਾਲ ਵਿਆਖਿਆ ਕਰਨਾ ਮੁਸ਼ਕਲ ਹੈ, ਪਰ ਇਹ ਸਾਡੇ ਅਸਲ ਆਤਮਿਕ ਰੂਪ ਨਾਲ ਸਾਡੇ ਸੰਪਰਕ ਦੀ ਚਾਬੀ ਹੈ। ਲੇਖਕ ਕਈ ਤਰੀਕਿਆਂ ਬਾਰੇ ਦੱਸਦੇ ਹਨ ਜੋ ਸਾਨੂੰ ਚਾਬੀ ਤੱਕ ਪਹੁੰਚਣ ਵਿੱਚ ਮਦਦ ਕਰਦੇ ਹਨ। ਕੁਦਰਤ ਨਾਲ ਸੰਪਰਕ, ਕੁਦਰਤ ਦੀ ਸੁੰਦਰਤਾ ਨੂੰ ਗਹਿਰੀ ਤਰ੍ਹਾਂ ਮਹਿਸੂਸ ਕਰਨਾ। ਮਨ ਦਾ ਨਿਰੀਖਣ, ਵਿਚਾਰਾਂ ਅਤੇ ਭਾਵਨਾਵਾਂ ਨੂੰ ਕਿਸੇ ਵੀ ਨਿਸ਼ਚਿਤ ਨਤੀਜੇ ਤੇ ਪਹੁੰਚਣ ਤੋਂ ਬਿਨਾਂ ਸਿਰਫ ਵੇਖਣਾ। ਆਪਣੀ ਭੌਤਿਕ ਸੰਵੇਦਨਾਵਾਂ ਤੇ ਧਿਆਨ ਦੇਣਾ, ਗਹਿਰੀ ਨੀਂਦ, ਨਿਸ਼ਚਿੰਤ ਅਤੇ ਸੁਪਨਰਹਿਤ ਨੀਂਦ ਦੀ ਅਵਸਥਾ ਵਿੱਚ ਪਹੁੰਚਣਾ। ਕਲਾ ਦਾ ਅਨੁਭਵ, ਕਲਾ ਨੂੰ ਕੇਵਲ ਇੱਕ ਆਕਾਰ ਵਜੋਂ ਨਹੀਂ ਬਲਕਿ ਇੱਕ ਊਰਜਾ ਵਜੋਂ ਮਹਿਸੂਸ ਕਰਨਾ। ਮੌਜੂਦਾ ਪਲ ਦੀ ਮਹੱਤਤਾ। ਇਹ ਸਭ ਤਰੀਕੇ ਅਖੀਰਕਾਰ ਸਾਨੂੰ ਮੌਜੂਦਾ ਪਲ ਵਿੱਚ ਲਿਆਉਂਦੇ ਹਨ, ਜਿੱਥੇ ਅਣਪ੍ਰਗਟ ਦਾ ਅਨੁਭਵ ਸੰਭਵ ਹੈ। ਆਪਣੀ ਅਸਲ ਹਸਤੀ ਨਾਲ ਜੁੜਨ ਦੁਆਰਾ ਅਸੀਂ ਆਪਣੇ ਅਸਲ ਆਤਮਿਕ ਰੂਪ ਨਾਲ ਜਾਣ ਪਛਾਣ ਕਰਦੇ ਹਾਂ, ਜੋ ਕਿ ਮਨ ਅਤੇ ਅਹੰਕਾਰ ਤੋਂ ਪਰੇ ਹੈ, ਸਾਡੇ ਆਲੇ ਦੁਆਲੇ ਦੀ ਭੌਤਿਕ ਦੁਨੀਆ ਤੋਂ ਉੱਚੀ, ਇੱਕ ਅਨੰਤ ਸ਼ਾਂਤੀ ਅਤੇ ਸ਼ਕਤੀ ਦੀ ਹੱਦ ਹੈ। ਇਸ ਅਧਿਆਇ ਵਿੱਚ ਦੱਸੇ ਦਰਵਾਜ਼ੇ ਸਾਨੂੰ ਉੱਥੇ ਪਹੁੰਚਣ ਦਾ ਰਾਹ ਵਿਖਾਉਂਦੇ ਹਨ। ਕੁਦਰਤ ਵਿੱਚ ਲੀਨ ਹੋਵੋ, ਆਪਣੇ ਵਿਚਾਰਾਂ ਨੂੰ ਨਿਰੀਖਣ ਕਰੋ, ਆਪਣੇ ਸਰੀਰ ਨੂੰ ਮਹਿਸੂਸ ਕਰੋ। ਕਲਾ ਵਿੱਚ ਡੂੰਘਾ ਹੋਵੋ, ਮੌਜੂਦਾ ਪਲ ਵਿੱਚ ਪੂਰੀ ਤਰ੍ਹਾਂ ਜੀਵੋ। ਇਹ ਯਾਤਰਾ ਤੁਹਾਨੂੰ ਤੁਹਾਡੇ ਅਸਲ ਰੂਪ ਵੱਲ ਲੈ ਜਾਂਦੀ ਹੈ, ਜੋ ਕਿ ਨਿਰੰਤਰ ਆਨੰਦ ਅਤੇ ਸ਼ਾਂਤੀ ਦਾ ਸਰੋਤ ਹੈ। ਅਧਿਆਇ 8। ਆਤਮਿਕ ਜਾਗਰੂਕ ਰਿਸ਼ਤੇ। ਤੁਹਾਡਾ ਰਿਸ਼ਤਾ ਕਿਸੇ ਵੀ ਤਰੀਕੇ ਦਾ ਹੋਵੇ, ਜੇਕਰ ਤੁਸੀਂ ਮੌਜੂਦਾ ਪਲ ਵਿੱਚ ਪੂਰੀ ਤਰ੍ਹਾਂ ਹਾਜ਼ਰ ਰਹੋ, ਤਾਂ ਤੁਸੀਂ ਉਸ ਨੂੰ ਬਦਲ ਸਕਦੇ ਹੋ। ਅਤੀਤ ਦੇ ਬੋਝ ਜਾਂ ਭਵਿੱਖ ਦੀਆਂ ਚਿੰਤਾਵਾਂ ਵਿੱਚ ਫਸਣ ਦੀ ਬਜਾਏ ਪ੍ਰੈਜ਼ੈਂਟ ਮੋਮੈਂਟ ਵਿੱਚ ਪੂਰੀ ਤਰ੍ਹਾਂ ਸ਼ਾਮਲ ਹੋਵੋ। ਜਦੋਂ ਰਿਸ਼ਤੇ ਪਿਆਰ ਅਤੇ ਨਫ਼ਰਤ ਦੀ ਸਾਈਕਲ ਵਿੱਚ ਫਸ ਜਾਂਦੇ ਹਨ, ਤਾਂ ਉਹ ਦਰਦ ਦਾ ਕਾਰਨ ਬਣਦੇ ਹਨ। ਇਸ ਚੱਕਰ ਤੋਂ ਬਾਹਰ ਆਉਣ ਲਈ ਆਪਣੇ ਅੰਦਰ ਸ਼ਾਂਤੀ ਲਿਆਓ ਅਤੇ ਬਿਨਾਂ ਕਿਸੇ ਸ਼ਰਤ ਦੇ ਪਿਆਰ ਕਰੋ। ਅਸੀਂ ਅਕਸਰ ਰਿਸ਼ਤਿਆਂ ਰਾਹੀਂ ਆਪਣੇ ਅਧੂਰੇਪਨ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੋ ਇੱਕ ਲਤ ਵਾਂਗ ਬਣ ਜਾਂਦਾ ਹੈ। ਇਸ ਤੋਂ ਛੁਟਕਾਰਾ ਪਾਉਣ ਲਈ ਆਪਣੀ ਅੰਦਰੂਨੀ ਪੂਰਨਤਾ ਦਾ ਅਨੁਭਵ ਕਰੋ। ਸੁਚੇਤਤਾ ਦੇ ਨਾਲ ਰਿਸ਼ਤੇ ਨਿਭਾਉਣਾ ਆਤਮਿਕ ਉਤਥਾਨ ਦਾ ਰਾਹ ਹੈ। ਲੇਖਕ ਦੱਸਦੇ ਹਨ ਕਿ ਅਸੀਂ ਦੂਜਿਆਂ ਨੂੰ ਬਦਲਣ ਦੀ ਕੋਸ਼ਿਸ਼ ਕਰਨ ਦੀ ਬਜਾਏ ਆਪਣੇ ਆਪ ਵਿੱਚ ਬਦਲਾਅ ਲਿਆਉਣਾ ਚਾਹੀਦਾ ਹੈ।
ਦਇਆ ਅਤੇ ਸਵੀਕਾਰ ਕਰਨ ਰਾਹੀਂ ਰਿਸ਼ਤਿਆਂ ਨੂੰ ਵਧਾਓ। ਉਹ ਇਹ ਵੀ ਮੰਨਦੇ ਹਨ ਕਿ ਮਹਿਲਾਵਾਂ ਪੁਰਸ਼ਾਂ ਨਾਲੋਂ ਜ਼ਿਆਦਾ ਭਾਵਨਾਤਮਕ ਤੌਰ ਤੇ ਜੁੜੀਆਂ ਹੁੰਦੀਆਂ ਹਨ, ਜਿਸ ਕਰਕੇ ਉਹਨਾਂ ਲਈ ਆਤਮਿਕ ਦਾ ਰਾਹ ਆਸਾਨ ਹੋ ਸਕਦਾ ਹੈ। ਸਮਾਜਕ ਅਤੇ ਸੰਸਕ੍ਰਿਤਕ ਕਾਰਨਾਂ ਕਰਕੇ ਕਈ ਔਰਤਾਂ ਨੇ ਇੱਕ ਗਹਿਰੀ ਸੰਘਰਸ਼ ਨੂੰ ਸਹਿਆ ਹੈ ਅਤੇ ਇਸ ਤੋਂ ਬਾਹਰ ਆਉਣ ਲਈ ਉਹਨਾਂ ਨੂੰ ਆਪਸ ਵਿੱਚ ਇੱਕ ਦੂਜੇ ਨੂੰ ਸਵੀਕਾਰ ਅਤੇ ਮਾਫ਼ ਕਰਨਾ ਹੋਵੇਗਾ। ਲੇਖਕ ਇਹ ਨਹੀਂ ਕਹਿ ਰਹੇ ਕਿ ਤੁਸੀਂ ਲੋਕਾਂ ਤੋਂ ਦੂਰ ਹੋ ਜਾਓ, ਸਗੋਂ ਤੁਸੀਂ ਆਪਣੇ ਅਹੰਕਾਰ ਤੋਂ ਦੂਰ ਹੋਣ ਦੀ ਕੋਸ਼ਿਸ਼ ਕਰੋ, ਆਪਣੇ ਆਪ ਨੂੰ ਬਿਨਾਂ ਕਿਸੇ ਸ਼ਰਤ ਦੇ ਸਵੀਕਾਰ ਕਰੋ ਅਤੇ ਦੂਜਿਆਂ ਨਾਲ ਕਿਸੇ ਉਮੀਦ ਤੋਂ ਬਿਨਾਂ ਜੁੜੋ। ਰਿਸ਼ਤਿਆਂ ਨੂੰ ਆਪਣੇ ਅਧੂਰੇਪਨ ਨੂੰ ਪੂਰਾ ਕਰਨ ਦਾ ਸਾਧਨ ਨਾ ਬਣਾਓ, ਸਗੋਂ ਉਹਨਾਂ ਨੂੰ ਆਤਮਿਕ ਜਾਗਰੂਕਤਾ ਦੇ ਰਾਹ ਵਜੋਂ ਵੇਖੋ। ਅਧਿਆਇ 9। ਸੁੱਖ ਦੁੱਖ ਤੋਂ ਪਰੇ ਅਸਲ ਸ਼ਾਂਤੀ। ਔਰਤਾਂ ਨੂੰ ਆਪਣੇ ਆਤਮਿਕ ਸੰਭਾਵਨਾਵਾਂ ਨੂੰ ਸਮਝਣਾ ਚਾਹੀਦਾ ਹੈ ਅਤੇ ਮਾਸ ਸਫਰਿੰਗ ਤੋਂ ਬਾਹਰ ਨਿਕਲਣਾ ਚਾਹੀਦਾ ਹੈ। ਆਖਿਰਕਾਰ ਸੱਚਾ ਸੁੱਖ ਤਦੋਂ ਆਉਂਦਾ ਹੈ ਜਦੋਂ ਅਸੀਂ ਆਪਣੇ ਆਪ ਨਾਲ ਇੱਕ ਸਿਹਤਮੰਦ ਰਿਸ਼ਤਾ ਬਣਾਈਦਾ ਹਾਂ। ਜਿਸ ਤਰ੍ਹਾਂ ਅੰਦਰੂਨੀ ਸ਼ਾਂਤੀ ਇੱਕ ਖੁਸ਼ਹਾਲ ਜੀਵਨ ਦੀ ਨੀਂਹ ਹੈ, ਠੀਕ ਉਵੇਂ ਹੀ ਆਪਣੇ ਆਪ ਨੂੰ ਪੂਰੀ ਤਰ੍ਹਾਂ ਸਵੀਕਾਰ ਕਰਨਾ ਹੀ ਸਤਿਕਾਰੀ ਰਿਸ਼ਤਿਆਂ ਦਾ ਅਸਲ ਆਧਾਰ ਹੈ। ਲੇਖਕ ਦੱਸਦੇ ਹਨ ਕਿ ਸੁੱਖ ਅਤੇ ਦੁੱਖ ਸਿਰਫ ਆਉਣ ਜਾਣ ਵਾਲੀਆਂ ਭਾਵਨਾਵਾਂ ਹਨ, ਪਰ ਅਸਲੀ ਸ਼ਾਂਤੀ ਸਾਡੇ ਅੰਦਰ ਹੀ ਮੌਜੂਦ ਹੈ। ਅਸੀਂ ਆਪਣੀ ਆਤਮਿਕ ਸ਼ਾਂਤੀ ਤਦੋਂ ਹੀ ਪਾ ਸਕਦੇ ਹਾਂ ਜਦੋਂ ਅਸੀਂ ਚੰਗੇ ਅਤੇ ਮਾੜੇ ਤੋਂ ਪਰੇ ਨਿਕਲ ਕੇ ਜੀਵਨ ਦੇ ਉੱਚੇ ਉਦੇਸ਼ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਆਪਣੇ ਮਨ ਦੀ ਨਾਟਕ ਭਰੀ ਕਹਾਣੀਆਂ ਨੂੰ ਖਤਮ ਕਰਕੇ ਪੂਰੀ ਤਰ੍ਹਾਂ ਮੌਜੂਦਾ ਪਲ ਵਿੱਚ ਜੀਣਾ ਸਿੱਖਣਾ ਚਾਹੀਦਾ ਹੈ। ਜੀਵਨ ਵਿੱਚ ਹਰ ਚੀਜ਼ ਬਦਲਦੀ ਰਹਿੰਦੀ ਹੈ, ਇਸ ਕਰਕੇ ਅਸਥਿਰਤਾ ਨੂੰ ਸਵੀਕਾਰ ਕਰੋ ਅਤੇ ਜੀਵਨ ਦੀ ਧਾਰਾ ਵਿੱਚ ਵਹੋ। ਨੈਗੇਟਿਵ ਭਾਵਨਾਵਾਂ ਨੂੰ ਪਛਾਣੋ, ਉਹਨਾਂ ਤੋਂ ਸਿੱਖੋ ਅਤੇ ਉਹਨਾਂ ਨੂੰ ਛੱਡ ਦਿਓ। ਸਹਿਣਸ਼ੀਲਤਾ ਸਿਰਫ ਦਇਆ ਨਹੀਂ, ਸਗੋਂ ਇਹ ਇੱਕ ਗਹਿਰੀ ਸਮਝ ਅਤੇ ਸੰਬੰਧ ਹੈ ਜੋ ਅਸੀਂ ਹੋਰ ਲੋਕਾਂ ਅਤੇ ਵੱਖ-ਵੱਖ ਹਕੀਕਤਾਂ ਲਈ ਵਿਕਸਿਤ ਕਰ ਸਕਦੇ ਹਾਂ। ਜਦੋਂ ਅਸੀਂ ਮੌਜੂਦਾ ਪਲ ਵਿੱਚ ਪੂਰੀ ਤਰ੍ਹਾਂ ਜਾਗਰੂਕ ਹੋ ਜਾਂਦੇ ਹਾਂ ਤਾਂ ਅਸੀਂ ਇੱਕ ਨਵੀਂ, ਡੂੰਘੀ ਅਤੇ ਸ਼ਾਂਤੀਪ੍ਰਦ ਹਕੀਕਤ ਦਾ ਅਨੁਭਵ ਕਰ ਸਕਦੇ ਹਾਂ। ਸੁੱਖ ਅਤੇ ਦੁੱਖ ਆਉਂਦੇ ਰਹਿੰਦੇ ਹਨ, ਪਰ ਅਸਲ ਸ਼ਾਂਤੀ ਸਾਡੇ ਅੰਦਰ ਹੀ ਮੌਜੂਦ ਰਹਿੰਦੀ ਹੈ। ਆਪਣੀ ਜ਼ਿੰਦਗੀ ਨੂੰ ਚਿੰਤਾਵਾਂ, ਨੈਗੇਟਿਵ ਭਾਵਨਾਵਾਂ ਅਤੇ ਦਿਲ ਦਿਮਾਗ ਦੇ ਨਾਟਕ ਤੋਂ ਆਜ਼ਾਦ ਕਰੋ। ਵਹਾਅ ਵਿੱਚ ਰਹੋ ਅਤੇ ਦੂਜਿਆਂ ਲਈ ਇੱਕ ਹੌਦ ਭਰੀ ਜ਼ਿੰਦਗੀ ਜੀਓ।
ਅਧਿਆਇ 10। ਸਰੈਂਡਰ ਦਾ ਅਰਥ। ਸਰੈਂਡਰ ਦਾ ਅਸਲ ਮਤਲਬ ਹੈ ਮੌਜੂਦਾ ਪਲ ਨੂੰ ਪੂਰੀ ਤਰ੍ਹਾਂ ਸਵੀਕਾਰ ਕਰਨਾ ਅਤੇ ਵਿਰੋਧ ਛੱਡ ਦੇਣਾ, ਭਾਵੇਂ ਉਹ ਕਿਸੇ ਹਾਲਾਤ, ਵਿਚਾਰ ਜਾਂ ਭਾਵਨਾਵਾਂ ਦੇ ਰੂਪ ਵਿੱਚ ਹੋਵੇ। ਇਹ ਅਸੀਂ ਆਪਣੇ ਅਹੰਕਾਰ ਨੂੰ ਕਾਬੂ ਕਰਨ ਦੀ ਕੋਸ਼ਿਸ਼ ਛੱਡਣ ਅਤੇ ਅੰਦਰੂਨੀ ਸ਼ਾਂਤੀ ਲੱਭਣ ਦੀ ਇੱਕ ਪਹੁੰਚ ਹੈ। ਮਨ ਦੀ ਚਿੰਤਾਜਨਕ ਊਰਜਾ ਨੂੰ ਛੱਡ ਕੇ ਅਸੀਂ ਇੱਕ ਸ਼ਾਂਤ ਤੇ ਸੰਤੁਲਿਤ ਆਤਮਿਕ ਊਰਜਾ ਨਾਲ ਜੁੜ ਸਕਦੇ ਹਾਂ। ਰਿਸ਼ਤਿਆਂ ਵਿੱਚ ਸਰੈਂਡਰ ਦਾ ਮਤਲਬ ਕਿਸੇ ਨੂੰ ਬਦਲਣ ਦੀ ਕੋਸ਼ਿਸ਼ ਕਰਨਾ ਨਹੀਂ, ਸਗੋਂ ਉਹਨਾਂ ਨੂੰ ਉਹਨਾਂ ਦੀ ਅਸਲ ਸ਼ਕਲ ਵਿੱਚ ਮੰਨਣਾ ਅਤੇ ਆਪਣੇ ਪ੍ਰਤੀਕਿਰਿਆਵਾਂ ਦੀ ਚੋਣ ਕਰਨਾ ਹੈ। ਸਰੈਂਡਰ ਸਾਨੂੰ ਸਿਹਤ ਅਤੇ ਸਮਝਦਾਰੀ ਭਰੇ ਰਿਸ਼ਤੇ ਬਣਾਉਣ ਵਿੱਚ ਮਦਦ ਕਰਦਾ ਹੈ। ਇਸੇ ਤਰ੍ਹਾਂ ਅਸੀਂ ਬਿਮਾਰੀ ਨੂੰ ਇੱਕ ਆਤਮਿਕ ਤਬਦੀਲੀ ਅਤੇ ਗਿਆਨ ਦੀ ਵਧੇਕ ਮੌਕਾ ਵਜੋਂ ਦੇਖ ਸਕਦੇ ਹਾਂ। ਸਰੈਂਡਰ ਰਾਹੀਂ ਅਸੀਂ ਪੀੜਾ ਨੂੰ ਇੱਕ ਆਤਮਿਕ ਜਾਗਰੂਕਤਾ ਦੀ ਚੋਣ ਵਿੱਚ ਬਦਲ ਸਕਦੇ ਹਾਂ।
ਦੁੱਖ ਨਾਲ ਲੜਨ ਦੀ ਬਜਾਏ, ਜੇਕਰ ਅਸੀਂ ਉਸ ਨੂੰ ਪੂਰੀ ਤਰ੍ਹਾਂ ਸਵੀਕਾਰ ਕਰੀਏ, ਤਾਂ ਅਸੀਂ ਉਸ ਵਿੱਚੋਂ ਆਜ਼ਾਦ ਹੋ ਸਕਦੇ ਹਾਂ। ਸਰੈਂਡਰ ਦੁੱਖ ਨੂੰ ਸ਼ਾਂਤੀ ਅਤੇ ਦਿਆਲਤਾ ਦੇ ਸਰੋਤ ਵਿੱਚ ਤਬਦੀਲ ਕਰ ਸਕਦਾ ਹੈ। ਅਸੀਂ ਹਮੇਸ਼ਾ ਆਪਣੇ ਜੀਵਨ ਦੀਆਂ ਪਰਿਸਥਿਤੀਆਂ ਲਈ ਆਪਣਾ ਪ੍ਰਤੀਕਿਰਿਆ ਚੁਣ ਸਕਦੇ ਹਾਂ, ਚਾਹੇ ਹਾਲਾਤ ਕਿਸੇ ਵੀ ਤਰੀਕੇ ਦੇ ਕਿਉਂ ਨਾ ਹੋਣ। ਸਰੈਂਡਰ ਦਾ ਮਤਲਬ ਨਿਰਕ੍ਰਿਦ ਹੋਣਾ ਨਹੀਂ, ਬਲਕਿ ਇਹ ਸੱਚੇ ਹੋਸ਼ ਅਤੇ ਸਵੀਕਾਰਤਾ ਨਾਲ ਜਿਉਣ ਦੀ ਇੱਕ ਵਿਧੀ ਹੈ। ਜੀਵਨ ਦੇ ਵਹਾਅ ਨੂੰ ਅਵਿਗਿਆਨਕ ਤੌਰ ਤੇ ਵਿਰੋਧ ਕਰਨ ਦੀ ਬਜਾਏ ਉਸ ਦੇ ਨਾਲ ਚੱਲਣ ਦਾ ਹੌਸਲਾ ਕਰੋ। ਇਹੀ ਅਸਲ ਸਰੈਂਡਰ ਹੈ ਜੋ ਤੁਹਾਨੂੰ ਅੰਦਰੂਨੀ ਸ਼ਾਂਤੀ, ਵਧੇਰੇ ਸਾਫ਼ ਸੂਝ ਅਤੇ ਜੀਵਨ ਦੀਆਂ ਚੁਣੌਤੀਆਂ ਨੂੰ ਸਾਹਮਣਾ ਕਰਨ ਦੀ ਤਾਕਤ ਦਿੰਦਾ ਹੈ। ਯਾਦ ਰੱਖੋ, ਤੁਹਾਡੇ ਕੋਲ ਹਮੇਸ਼ਾ ਚੁਣਨ ਦੀ ਤਾਕਤ ਹੈ। ਹੁਣੇ ਫੈਸਲਾ ਕਰੋ ਕਿ ਤੁਸੀਂ ਮੌਜੂਦਾ ਪਲ ਨੂੰ ਗਲੇ ਲਗਾਉਣਗੇ ਅਤੇ ਸਰੈਂਡਰ ਦੇ ਰਾਹ ਤੇ ਚੱਲੋਗੇ।